ਹਾਂਜੀ ਦੋਸਤੋ, ਅੱਜ ਦੀ ਇਹ ਵੀਡੀਓ ਸਿਲਾਈ ਕਟਾਈ ਸਿੱਖਣ ਦੇ ਸ਼ੌਕੀਨਾਂ ਲਈ ਬਹੁਤ ਹੀ ਕਾਰਗਰ ਹੋਣ ਜਾ ਰਹੀ ਹੈ। ਇਸ ਵੀਡੀਓ ਵਿੱਚ ਮੈਂ ਤੁਹਾਨੂੰ ਫਰੈਂਚ ਕਰਵ ਦੇ ਬਾਰੇ ਵਿੱਚ ਦੱਸਾਂਗਾ। ਜਿਹੜੇ ਵੀ ਸਿਲਾਈ ਕਟਾਈ ਸਿੱਖਣੀ ਹੈ, ਉਹ ਫਰੈਂਚ ਕਰਵ ਦੀ ਸਹਾਇਤਾ ਨਾਲ ਬਹੁਤ ਹੀ ਸੌਖੇ ਤਰੀਕੇ ਨਾਲ ਅਤੇ ਬਹੁਤ ਹੀ ਆਸਾਨੀ ਨਾਲ ਸਿੱਖ ਸਕਦੇ ਹੋ। ਤੁਸੀਂ ਘਰ ਬੈਠੇ ਇਸ ਨੂੰ ਮੰਗਵਾਉਣਾ ਚਾਹੁੰਦੇ ਤਾਂ ਮੰਗਵਾ ਵੀ ਸਕਦੇ ਹੋ। ਬਹੁਤ ਹੀ ਸਸਤੀ ਕੀਮਤ ਹੈ। ਇਸ ਵਿੱਚ ਆਪਾਂ ਨੂੰ ਇਹ ਫਰੈਂਚ ਕਰਵ ਮਿਲੇਗਾ, ਜਿਸ ਦੀ ਕਲਰ ਬਹੁਤ ਹੀ ਸੋਹਣਾ ਹੈ। ਇਸ ਦੀ ਸਹਾਇਤਾ ਨਾਲ ਤੁਸੀਂ ਕਮੀਜ਼ ਦੀ, ਗਲੇ ਦੀ, ਮੋਢੇ ਦੀ ਅਤੇ ਬਾਂਹ ਦੀ ਕਟਾਈ ਬਹੁਤ ਹੀ ਵਧੀਆ ਤਰੀਕੇ ਨਾਲ ਕਰ ਸਕਦੇ ਹੋ, ਘੇਰੇ ਦੀ ਵੀ। ਡਿਟੇਲ ਵਿੱਚ ਮੈਂ ਤੁਹਾਨੂੰ ਇਸ ਦੇ ਬਾਰੇ ਦੱਸਣ ਜਾ ਰਿਹਾ ਹਾਂ। ਸ਼ੇਪ ਵੇਖੋ ਇਸ ਦੀ ਕਿੰਨੀ ਸੋਹਣੀ ਬਣਾਈ ਹੈ। ਇਹ ਆਪਣੀ ਘੇਰੇ ਦੀ ਗਲਾਈ ਵਾਸਤੇ ਸ਼ੇਪ ਬਣਾਈ ਹੈ ਇਸ ਦੀ। ਇਸ ਦੇ ਨਾਲ ਤੁਸੀਂ ਘੇਰੇ ਦੀ ਗਲਾਈ ਬਹੁਤ ਹੀ ਵਧੀਆ ਤਰੀਕੇ ਨਾਲ ਕਰ ਸਕਦੇ ਹੋ। ਇਹ ਗਲਾਈ ਆਪਣੀ ਬੈਨ ਦੀ ਕਟਾਈ ਵਾਸਤੇ ਹੈ। ਜਿਹੜੇ ਕਮੀਜ਼ ਆਪਾਂ ਬੈਨ ਵਾਲੇ ਬਣਾਉਂਦੇ ਹੋ, ਉਹਨਾਂ ਲਈ ਇਹ ਆਪਣੀ ਕਾਲਰ ਦੀ ਕਟਾਈ ਵਾਸਤੇ ਗਲਾਈ ਹੈਗੀ ਹੈ। ਇਹ ਗਲਾਈ ਜਿਹੜੀ ਹੈਗੀ ਆਪਣੀ ਬਾਂਹ ਤੋਂ ਜਦੋਂ ਮੋਢਾ ਕੱਟਣਾ ਹੈ, ਬਾਂਹ ਦੀ ਕਟਾਈ ਕਰਨੀ ਆਪਾਂ, ਉਸ ਲਈ ਹੈ। ਇਸ ਦੀ ਇਹ ਕਟਾਈ ਜਿਹੜੀ ਹੈਗੀ ਗਲਾਈ ਹੈਗੀ ਆ, ਇਹ ਆਪਣੀ ਮੋਢੇ ਦੀ ਕਟਾਈ ਵਾਸਤੇ ਹੈ। ਕਮੀਜ਼ ਤੋਂ ਜਦੋਂ ਆਪਾਂ ਮੋਢੇ ਦੀ ਕਟਾਈ ਕਰਨੀ ਹੈ। ਇੱਕ ਹੀ ਫਰੈਂਚ ਕਰਵ ਵਿੱਚ ਤੁਹਾਨੂੰ ਬਹੁਤ ਹੀ ਸਾਰੇ ਕਮੀਜ਼ ਦੀ ਕਟਾਈ ਕਰਨੀ ਸਿੱਖ ਸਕਦੇ ਹੋ। ਅਗਲੀਆਂ ਵੀਡੀਓ ਵਿੱਚ ਮੈਂ ਤੁਹਾਨੂੰ ਇਸ ਨੂੰ ਵਰਤਣਾ ਵੀ ਸਿਖਾਵਾਂਗਾ। ਕੀਮਤ ਇਸ ਦੀ ਬਹੁਤ ਹੀ ਸਸਤੀ ਹੈ। ਘਰ ਬੈਠੇ ਤੁਸੀਂ ਮੰਗਵਾਉਣਾ ਚਾਹੁੰਦੇ ਹੋ ਤਾਂ ਮੰਗਵਾ ਸਕਦੇ ਹੋ। ਇਸ ਦੇ ਨਾਲ ਹੀ ਬਾਂਹ ਦੀ ਕਟਾਈ ਵਾਸਤੇ ਵੀ ਇੱਕ ਫਰੈਂਚ ਕਰਵ ਹੈਗਾ। ਜੇਕਰ ਤੁਸੀਂ ਉਹ ਇਕੱਲਾ ਮੰਗਵਾਉਣਾ ਚਾਹੁੰਦੇ ਹੋ ਤਾਂ ਉਹ ਵੀ ਮੰਗਵਾ ਸਕਦੇ ਹੋ, ਲੇਕਿਨ ਇਹ ਵੱਡੇ ਫਰੈਂਚ ਕਰਵ ਦੀ ਸਹਾਇਤਾ ਨਾਲ ਤੁਸੀਂ ਸਾਰੇ ਕਮੀਜ਼ ਦੀ ਕਟਾਈ ਕਰਨਾ ਸਿੱਖ ਸਕਦੇ ਹੋ। ਇਹ ਕੇਵਲ ਬਾਂਹ ਦੀ ਕਟਾਈ ਵਾਸਤੇ ਫਰੈਂਚ ਕਰਵ ਹੈ। ਜਦੋਂ ਵੀ ਆਪਾਂ ਬਾਂਹ ਦੀ ਕਾਟ ਪਾਉਣੀ ਹੁੰਦੀ ਹੈ ਤਾਂ ਆਪਾਂ ਨੂੰ ਕਈ ਵਾਰੀ ਪਾਉਣੀ ਨਹੀਂ ਆਉਂਦੀ, ਜਾਂ ਆਪਾਂ ਵੀਡੀਓ ਵਿੱਚ ਵੇਖਦੇ ਹਾਂ ਕਿ ਬਹੁਤ ਹੀ ਅਲੱਗ-ਅਲੱਗ ਤਰੀਕੇ ਨਾਲ ਦੱਸੀਆਂ ਹੁੰਦੀਆਂ ਹਨ। ਇਸ ਦੀ ਸਹਾਇਤਾ ਨਾਲ ਤੁਸੀਂ ਬਹੁਤ ਹੀ ਆਸਾਨੀ ਤਰੀਕੇ ਨਾਲ ਜਿਹੜੀ ਬਾਂਹ ਦੀ ਕਟਾਈ ਕਰਨਾ ਅਤੇ ਵਧੀਆ ਸ਼ੇਪ ਬਾਂਹ ਦੀ ਬਣਾਉਣੀ ਸਿੱਖ ਸਕਦੇ ਹੋ।
ਅੱਜ ਕੱਲ੍ਹ ਤੁਸੀਂ ਮਾਰਕੀਟ ਵਿੱਚ ਇੱਕ ਫਰੈਂਚ ਕਰਵ ਵੇਖਿਆ ਹੋਵੇਗਾ, ਉਹ ਤੁਹਾਨੂੰ ਇਹ ਫਰੈਂਚ ਕਰਵ ਮਿਲਦਾ ਹੈ। ਇਸ ਦੀ ਸਹਾਇਤਾ ਨਾਲ ਜਿਹੜੀ ਕਟਾਈ ਕਰਨੀ ਉਨੀ ਵਧੀਆ ਜਾਂ ਸੌਖੀ ਨਹੀਂ ਹੈ। ਜਿਹੜੇ ਮੈਂ ਫਰੈਂਚ ਕਰਵ ਤੁਹਾਨੂੰ ਦਿਖਾਉਣ ਜਾ ਰਿਹਾ ਹਾਂ, ਇਸ ਦੀ ਸਹਾਇਤਾ ਨਾਲ ਤੁਸੀਂ ਬਹੁਤ ਹੀ ਸੌਖੇ ਤਰੀਕੇ ਨਾਲ ਕਮੀਜ਼ ਦੀ, ਘੇਰੇ ਦੀ, ਗਲੇ ਦੀ, ਬੈਣ ਦੀ, ਬਾਂਹ ਦੀ ਕਟਾਈ ਕਰਨਾ ਸਿੱਖ ਸਕਦੇ ਹੋ। ਤੁਹਾਨੂੰ WhatsApp number ਮੇਰਾ ਸਕਰੀਨ 'ਤੇ ਸ਼ੋਅ ਹੋ ਰਿਹਾ ਹੋਊਗਾ, ਤੁਸੀਂ ਉੱਥੇ ਮੈਨੂੰ ਮੈਸੇਜ ਕਰਕੇ ਜੇਕਰ ਇਹ ਮੰਗਵਾਉਣਾ ਚਾਹੁੰਦੇ ਹੋ ਤਾਂ ਮੰਗਵਾ ਵੀ ਸਕਦੇ ਹੋ। ਤੁਹਾਨੂੰ ਘਰ ਬੈਠੇ ਇਹ ਫਰੈਂਚ ਕਰਵ ਮਿਲ ਜਾਵੇਗਾ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਰਿਓ। Thank you for watching my video.